ਪੰਜਾਬ ਦੇ ਸਾਬਕਾ ਟੂਰਿਜ਼ਮ ਮੰਤਰੀ ਤੇ ਇਸ ਜਗ੍ਹਾ ਦੇ MLA ਉਹਨਾਂ ਦੇ ਹਲਕੇ ਦੀ ਹਾਲਤ ਦੇਖ ਕੇ ਤਰਸ ਆਂਦਾ ਹੈ। ਪੰਜਾਬ ਦੇ ਬਹੁਤ ਜ਼ਿਆਦਾ ਪਪੂਲਰ MLA ਗਗਨ ਅਨਮੋਲ ਮਾਨ, ਜਿਹੜਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੇ ਹੈ, ਤੇ ਜਿਨ੍ਹਾਂ ਦੇ ਆਪਣੇ ਹਲਕੇ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੈ ਵੀ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਪੰਜਾਬ ਦੀ ਡਿਵੈਲਪਮੈਂਟ ਦਾ ਮਾਡਲ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਤੇ ਪਲੱਸ ਬੋਰਡਾਂ ਦੇ ਉੱਪਰ ਲਗਾਤਾਰ ਦੇਖਣੇ ਪੈਂ ਦੇਖਣ ਨੂੰ ਮਿਲਦੇ ਆ। ਕਰੋੜਾਂ ਅਰਬਾਂ ਰੁਪਈਆ ਲਗਾਤਾਰ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਆਪਣੇ ਸਰਕਾਰ ਦੇ ਪ੍ਰਚਾਰ ਦੇ ਲਈ ਲਗਾਤਾਰ ਕੀਤਾ ਜਾ ਰਿਹਾ, ਪਰ ਗਰਾਊਂਡ ਦੇ ਉੱਪਰ ਹਾਲਤ ਇਹ ਹੈ ਵੀ ਇਹ ਰੋਡ ਜਿੱਥੇ ਮੈਂ ਖੜਾ ਹਾਂ, ਇਹ ਖਰੜ ਨੂੰ ਖਰੜ ਤੋਂ ਅੰਬਾਲੇ ਨੂੰ ਜੁੜਦਾ, ਅੱਗੇ ਦਿੱਲੀ ਨੂੰ ਜਾਂਦਾ ਹੈ, ਤੇ ਇਸ ਇਸ ਰੋਡ ਦੀ ਹਾਲਤ ਇਹ ਹੈ ਵੀ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਚਰਚਾ ਦਾ ਮੁੱਦਾ ਬਣਿਆ ਹੋਇਆ ਤੇ ਇੱਥੇ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ। ਤੇ ਗਗਨ ਅਨਮੋਲ ਮਾਨ ਹੋਣੀ ਜਿਹੜੇ ਇੱਥੋਂ ਦੇ MLA ਆਮ ਆਦਮੀ ਪਾਰਟੀ ਦੇ, ਸਾਬਕਾ ਟੂਰਿਜ਼ਮ ਦੇ ਮੰਤਰਾਲਾ ਜਿਨ੍ਹਾਂ ਕੋਲ ਰਿਹਾ, ਮੰਤਰੀ ਰਹੇ ਹੈ, ਤੇ ਉਹਨਾਂ ਦੇ ਆਪਣੇ ਹਲਕੇ ਦਾ ਹਾਲਤ ਇਹ ਹੈ ਵੀ ਸਭ ਤੋਂ ਜ਼ਿਆਦਾ ਚੱਲਣ ਵਾਲੀ ਸੜਕ, ਉਹਦੇ ਉੱਪਰ ਇਦਾਂ ਧਾਕਾਂ ਲੱਗੀਆਂ ਹੋਈਆਂ ਵੀ ਰੋਡ ਦੀ ਹਾਲਤ ਇੰਨੀ ਕੁ ਬੁਰੀ ਹੈ, ਲੋਕ ਆਪਣੀ ਮਿਹਨਤ ਦੇ ਪੈਸਿਆਂ ਨਾਲ ਕਮਾਏ ਹੋਏ ਸਾਧਨ ਤੁੜਵਾਉਣ ਦੇ ਲਈ ਮਜਬੂਰ ਹੈ। ਹੁਣ ਇਹ ਦੇਖ ਲਓ ਵੀ ਇਹਦੇ ਉੱਪਰ ਟੱਪਣਾ ਹੈ, ਸਭ ਤੋਂ ਜ਼ਿਆਦਾ ਆਵਾਜਾਈ ਵੀ ਇਸ ਸੜਕ ਦੇ ਉੱਪਰ ਹੈ। ਪੂਰੇ ਚੰਡੀਗੜ੍ਹ ਦੇ ਨਾ ਬਾਹਰੋਂ ਕਹਿ ਲਈਏ ਵੀ ਖਰੜ ਤੋਂ ਬਾਹਰੋਂ ਬਾਹਰ ਹੁੰਦੀ ਹੋਈ ਇੱਥੋਂ ਅੰਬਾਲੇ ਨੂੰ, ਬਨੂੜ, ਸਾਰਾ ਲਾਂਡਰਾ, ਇਹ ਸਾਰਾ ਏਰੀਆ ਇਸੀ ਰੋਡ ਤੋਂ ਜਾਂਦਾ ਹੈ। ਤੇ ਵੱਡੀਆਂ ਕਲੋਨੀਆਂ ਕਹਿ ਲਈਏ, ਵੱਡੀਆਂ ਕਲੋਨੀਆਂ ਹੋਮਲੈਂਡ ਵਰਗੀਆਂ, ਉਹ ਵੀ ਇਸੇ ਰੋਡ ਦੇ ਉੱਪਰ ਹੈ। ਪਰ ਲੋਕਾਂ ਨੂੰ ਰੋਡ ਦੇ ਨਾਂ ਦੇ ਉੱਪਰ ਇਹ ਕੁਝ ਮਿਲ ਰਿਹਾ। ਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਜਿਹੜਾ ਬਹੁਤ ਜ਼ਿਆਦਾ ਪ੍ਰਚਾਰ ਕਰਦੇ ਆ, ਇਹਦੇ ਬਾਨਵੇਂ MLA ਲਗਾਤਾਰ ਜਿਹਦੇ ਪ੍ਰਚਾਰ ਕਰਦੇ ਆ, ਉਹਦੀ ਹਾਲਤ ਇਹ ਹੈ ਵੀ ਗਰਾਊਂਡ ਦੇ ਉੱਪਰ ਕੁਝ ਵੀ ਨਹੀਂ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ। ਇੱਕ ਮਹਿਜ਼ ਛੋਟੀ ਜਿਹੀ ਸੜਕ ਨਹੀਂ ਉਹਨਾਂ ਕੋਲ ਬਣਾ ਕੇ ਦਿੱਤੀ ਜਾ ਰਹੀ। ਤੇ ਲੋਕ ਆਪ ਖੜੇ ਹੋ ਕੇ ਇੱਥੇ ਆਪ ਦੇਖਦੇ ਆ ਵੀ ਗੱਲਬਾਤ ਕਿੱਦਾਂ ਦੀ ਹੈ, ਵੀ ਇੱਥੇ ਕਿੱਦਾਂ ਅਸੀਂ ਟੱਪਣਾ ਹੈ, ਕੀ ਕੁਝ ਮਹਿਸੂਸ ਕਰਦੇ ਆ ਵੀ ਉਹ ਆਪ ਇਸ਼ਾਰੇ। ਹੁਣ ਇੱਥੇ ਗੱਡੀ ਵਾਲੇ ਖੜੇ ਆ, ਉਹ ਆਪ ਕਹਿ ਰਹੇ ਆ ਵੀ ਇਹ ਸੜਕ ਨਹੀਂ ਉਹ ਬਣਨੀ। ਪੰਜਾਬ ਸਰਕਾਰ ਦੀ ਇਹ ਸੜਕ ਤੇ ਡਿਵੈਲਪਮੈਂਟ ਦਾ ਮਾਡਲ ਮੈਂ ਇੱਧਰ ਦੇਖ ਰਿਹਾ, ਕਦੀ ਵੀ ਨਹੀਂ ਬਣਨੀ, ਉਹੀ ਹਾਲਤ ਹੈ। ਆਪ ਲੋਕ ਖੜ ਖੜ ਕੇ ਇੱਥੇ ਕਹਿ ਰਹੇ ਆ ਲਗਾਤਾਰ। ਮੈਨੂੰ ਖੁਦ ਦੋ ਤਿੰਨ ਸਾਲ ਇੱਥੇ ਗੁਜ਼ਰਦੇ ਨੇ ਹੋਏ ਆ। ਸਾਡੀ ਅੱਜ ਕਿਸਾਨ ਭਵਨ ਦੇ ਵਿੱਚ ਮੀਟਿੰਗ ਸੀਗੀ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਤੋਂ ਪੁੱਛਦੇ ਆ ਵੀ ਇਹ ਤੁਸੀਂ ਚੰਡੀਗੜ੍ਹ ਦੇ ਨੇੜੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਹੈ ਜਿਹੜਾ, ਉਹਦੀ ਡਿਵੈਲਪਮੈਂਟ ਦਾ ਮਾਡਲ ਤੁਹਾਡੇ ਵੱਲੋਂ ਇਹ ਪੇਸ਼ ਕੀਤਾ ਜਾ ਰਿਹਾ ਹੈ, ਤੇ ਜਦੋਂ ਅਸੀਂ ਪੰਜਾਬ ਦੇ ਨਾਲ ਲੱਗਦੀ ਆਪਣੇ ਚੰਡੀਗੜ੍ਹ ਨੂੰ ਆਪਣਾ ਕਰਦੇ ਆ ਤੇ ਸਾਡਾ ਜਿਹੜਾ ਨਾਲ ਲੱਗਦਾ ਕਹਿ ਲਈਏ ਵੀ ਜਿਹੜਾ ਹਲਕਾ ਹੈ, ਨਾਲ ਲੱਗਦਾ ਜਿਹੜਾ ਜ਼ਿਲ੍ਹਾ ਹੈ ਮੋਹਾਲੀ, ਉਹਦੀ ਹਾਲਤ ਇਹ ਹੈ। ਪੰਜਾਬ ਦਾ ਹਰ ਇੱਕ ਬੰਦਾ ਇਸ ਸੜਕ ਤੋਂ ਟੱਪ ਕੇ ਜਾਣਾ, ਹਿਮਾਚਲ ਦਾ, ਹਰਿਆਣੇ ਦਾ, ਉਹਨਾਂ ਨੇ ਇਹ ਸੜਕ ਵਰਤਣੀ ਹੈ। ਤੇ ਤੁਹਾਡੀ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਕੋ ਸਿਰਫ ਇਹ ਸੜਕ ਨਹੀਂ ਬਣਾਈ ਜਾ ਸਕੀ ਤੇ ਤੁਸੀਂ ਕਰ ਕੀ ਰਹੇ ਹੋ? ਲੋਕ ਲਗਾਤਾਰ ਇੱਥੇ ਤੜਫਦੇ ਪਏ ਆ। ਤੇ ਇਹ ਇਹ ਸੜਕ ਦਾ ਹਾਲ ਦੇਖ ਲਓ ਵੀ ਕਿੱਦਾਂ ਆ। ਹੁਣ ਉਹ ਆਟੋ ਫਸ ਗਿਆ, ਬੰਦੇ ਨੇ ਆਪਣੀ ਮਿਹਨਤ ਨਾਲ ਦਿਹਾੜੀ ਲਾ ਕੇ ਕਮਾਣਾ ਹੈ ਤੇ ਸਾਧਨ ਇੱਥੇ ਤੁੜਵਾਣੇ ਆ। ਲੋਕ ਆਪਣੇ ਮਿਹਨਤ ਦੇ ਪੈਸਿਆਂ ਦੇ ਨਾਲ ਕਮਾਏ ਹੋਏ ਸਾਧਨ ਤੁੜਵਾਉਣ ਦੇ ਲਈ, ਆਪਣੇ ਹੱਡ ਗੋਡੇ ਤੁੜਵਾਉਣ ਦੇ ਲਈ ਇਸ ਸੜਕ ਦਾ ਸਫ਼ਰ ਕਰਦੇ ਆ। ਇਹ ਹੈ ਆਮ ਆਦਮੀ ਪਾਰਟੀ ਕੱਟੜ ਇਨਕਲਾਬੀ ਬਾਨਵੇਂ MLA ਦੀ ਸਰਕਾਰ ਦੇ ਵਿੱਚ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਵਿੱਚ ਖਰੜ ਤੋਂ ਅੰਬਾਲੇ ਨੂੰ ਜੋੜਦੀ ਸੜਕ ਦਾ ਹਾਲ ਹੈ। ਹੁਣ ਇੱਥੇ ਤਰਸ ਆਂਦਾ ਵੀ ਅਜਿਹੀ ਹਾਲਤ ਦੇ ਵਿੱਚ ਅਸੀਂ ਕਿੱਦਾਂ ਆਸ ਕਰਦੇ ਹਾਂ ਵੀ ਆਮ ਆਦਮੀ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਕੀ ਡਿਵੈਲਪਮੈਂਟ ਦਾ ਮਾਡਲ ਪੈ ਰਹੀ ਹੈ? ਲੋਕ ਚੀਕਾਂ ਮਾਰਦੇ ਪਏ ਆ ਗਰਾਊਂਡ ਦੇ ਉੱਪਰ ਵੀ ਜਿਨ੍ਹਾਂ ਨੂੰ ਇਸ ਸੜਕ ਤੋਂ ਜਾਂ ਪੰਜਾਬ ਦੀ ਕੋਈ ਵੀ ਪੇਂਡੂ ਜਾਂ ਜਿਹੜੀ ਵੀ ਸੜਕ ਹੈ, ਉਹ ਤੋਂ ਸਫ਼ਰ ਕਰਨਾ ਪੈਂਦਾ ਤੇ ਉਹਦੀ ਆਪਣੀ ਹਾਲਤ ਕੀ ਸਾਰੀ ਬਣਦੀ ਹੈ। ਤਸਵੀਰਾਂ ਤੁਹਾਡੇ ਨਾਲ ਮੈਂ Dharminder Mukerian ਸ਼ੇਅਰ ਕਰ ਰਿਹਾ, ਤਾਂ ਆਸ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਨੂੰ ਪੁੱਜਦੇ ਕਰੋ ਤੇ ਪੰਜਾਬ ਦੇ ਮ, ਕਹਿ ਲਈਏ ਵੀ MLA ਆ ਜਿਹੜੇ ਇਸ ਹਲਕੇ ਦੇ, anmolgaganmann ਜੀ, ਉਹ ਥੋੜਾ ਜਿਹਾ ਗਰਾਊਂਡ ਤੇ ਆ ਕੇ ਇਹਨਾਂ ਸੜਕਾਂ ਨੂੰ ਬਣਾਉਣ ਦੇ ਵਿੱਚ ਯਤਨ ਕਰਨ, ਸਿਰਫ ਵੀਡੀਓ ਤੱਕ ਮਹਿਜ਼ ਨਾ ਰਹਿ ਜਾਣ ਤੇ ਇੱਥੋਂ ਦੇ ਲੋਕ ਵੀ ਥੋੜਾ ਤੋਂ ਇਹ ਦੇਖਣ ਤੇ ਪੰਜਾਬ ਦੇ ਲੋਕ ਵੀ ਦੇਖਣ ਵੀ ਪੰਜਾਬ ਸਰਕਾਰ ਜਿਹੜੀ ਪੋਸਟਰਾਂ ਤੇ ਫਰਜ਼ੀ ਇਨਕਲਾਬ ਦਾ ਜਿਹੜਾ ਲਗਾਤਾਰ ਲਾਰੇ ਮਾਰਦੀ ਹੈ, ਉਹ ਗਰਾਊਂਡ ਤੇ ਆ ਕੇ ਇਸ ਕੰਮ ਦੇ ਕਰਨ ਵਾਲੇ ਪਾਸੇ ਨੂੰ ਚਾ- ਜਾਏ, ਨਹੀਂ ਤਾਂ ਦੋ ਹਜ਼ਾਰ ਸਤਾਈ ਦੀ ਸਾ- ਤਸਵੀਰ ਸਾਡੇ ਸਾਹਮਣੇ ਆ ਜਾਣੀ ਹੈ ਵੀ ਜਦੋਂ ਲੋਕਾਂ ਨੇ ਦੱਸਣੀ ਆਪਣੀ ਹਾਲਤ। ਸਾਡੇ ਸਾਹਮਣੇ ਹੈ ਵੀ ਆਟੋ ਫਸਿਆ ਰਿਹਾ ਤੇ ਇਹਨੂੰ ਕੱਢਣ ਦੇ ਲਈ ਇੱਕ ਨੌਜਵਾਨ ਨੇ ਮਦਦ ਕੀਤੀ ਹੈ ਤੇ ਗਰਾਊਂਡ ਤੇ ਇੱਦਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰ ਤੱਕ, ਰਾਤ ਇਸੀ ਸੜਕ ਦੀ ਅਜਿਹੀ ਤਸਵੀਰ ਚੱਲੀ ਰਹਿਣੀ ਹੈ। ਤੇ ਪੰਜਾਬ ਸਰਕਾਰ ਦੀ ਡਿਵੈਲਪਮੈਂਟ ਦਾ ਮਾਡਲ ਤੁਸੀਂ ਪੂਰੇ ਪੰਜਾਬ ਦੇ ਵਿੱਚ ਦੱਸਣਾ ਹੈ। ਚੰਡੀਗੜ੍ਹ ਦੇ ਨਾਲ ਐਸਏਐਸ ਕਹਿ ਲਈਏ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਇਹ ਹੈ ਸਾਡੇ ਪੰਜਾਬ ਦੀ, ਰੰਗਲੇ ਪੰਜਾਬ ਦੀ ਅਸਲ ਤਸਵੀਰ, ਜਿਹੜੀ ਪੰਜਾਬ ਸਰਕਾਰ ਦੇ ਕੱਟੜ ਇਮਾਨਦਾਰ ਐਮਐਲਏਆਂ ਦੇ ਵੱਲੋਂ, ਕੱਟੜ ਇਮਾਨਦਾਰ ਸਰਕਾਰ ਦੇ ਵੱਲੋਂ ਸਾਡੇ ਸਾਹਮਣੇ ਲੋਕਾਂ ਦੇ ਵਿੱਚ ਪੇਸ਼ ਕੀਤੀ ਜਾ ਰਹੀ ਹੈ। ਧੰਨਵਾਦ।